ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ।
ਇੱਕੋ ਵਾਰ ਚ ਕੰਬਣੀ ਲਾਤੀ ਸੂਬੇ ਦੇ ਮਨ ਸੂਬੇ ਨੂੰ।
ਕਾਜੀ ਮੁੱਲਾ ਨਾਲ ਹੈਰਾਨੀ ਵਹਿੰਦੇ ਪਏ ਰਹੇ ਇੱਕ ਦੂਜੇ ਨੂੰ।
ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ। ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ।
ਰੱਖ ਸਾਂਭ ਕੇ ਰੱਖ ਸੂਬਿਆ, ਰੱਖ ਤੂੰ ਆਪਣੇ ਰਾਜਾਂ ਨੂੰ।
ਜੁੱਤੀ ਵਾਲੀ ਨੋਕ ਉੱਤੇ ਅਸੀਂ ਰੱਖੀਏ ਤੇਰੇ ਤਾਜਾਂ ਨੂੰ।
ਲਾਲਚ ਨਾ ਕੋਈ ਮੋਹ ਸਕਿਆ ਉਸ ਨਿੱਕੇ ਜਿਹੇ ਬੇਖੂਬੇ ਨੂੰ।
ਕਾਜੀ ਮੁੱਲਾ ਨਾਲ ਹੈਰਾਨੀ ਵਹਿੰਦੇ ਪਏ ਰਹੇ ਇੱਕ ਦੂਜੇ ਨੂੰ। ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ। ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ।
ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ ਅਸੀਂ, ਪੋਤਰੇ ਤੇਗ ਬਹਾਦਰ ਦੇ।
ਭੁੱਲ ਗਿਆ ਤਾਂ ਚੇਤਾ ਕਰਵਾਈਏ ਆ ਜਾ ਹਿੰਦ ਦੀ ਚਾਦਰ ਦੇ।
ਕੌਰ ਬਿੰਦ ਝੱਟ ਚੁੱਪ ਕਰਾਤਾ ਵਜ਼ੀਰ ਖਾਂ ਦੇ ਇੱਕ ਝੂਜੇ ਨੂੰ।
ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ। ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ।
ਸੱਤ ਸਾਲ ਦਾ ਬਚੜਾ ਵੇਖੋ ਖੌਫ ਚਿਹਰੇ ਤੇ ਭੋਰਾ ਨਾ।
ਜੈਰੀ ਸੱਪ ਦਾ ਕਹਿਣ ਸਪੋਲਾ ਆਮ ਜਿਹਾ ਇਹ ਛੋਰਾ ਨਾ।
ਨੀਹਾਂ ਦੇ ਵਿੱਚ ਚਿਣ ਦਿਓ ਛੇਤੀ ਛੇਤੀ ਅਜਬ ਅਜੂਬੇ ਨੂੰ।
ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ। ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ। ਇੱਕੋ ਵਾਰ ਚ ਕੰਬਣੀ ਲਾਤੀ ਸੂਬੇ ਦੇ ਮਨ ਸੂਬੇ ਨੂੰ। ਫਤਿਹ ਸਿੰਘ ਜਦ ਫਤਿਹ ਬੁਲਾਈ ਆ ਸਰਹੰਦ ਦੇ ਸੂਬੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਵਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ।
ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮਾਂ ਨੂੰ ਵੰਗਾਰ ਦੇ। ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮਾਂ ਨੂੰ ਵੰਗਾਰ ਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਫਿਰ ਗੁੱਸੇ ਵਿੱਚ ਆਇਆ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਫਿਰ ਗੁੱਸੇ ਵਿੱਚ ਆਇਆ। ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ। ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ। ਜਦ ਕੰਧ ਗਰਦਨ ਤੱਕ ਪਹੁੰਚੀ, ਸੂਬਾ ਫਿਰ ਅਜਮਾਉਂਦਾ। ਜਦ ਕੰਧ ਗਰਦਨ ਤੱਕ ਪਹੁੰਚੀ, ਸੂਬਾ ਫਿਰ ਅਜਮਾਉਂਦਾ। ਜੇ ਬਚਣਾ ਤਾਂ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਜੇ ਬਚਣਾ ਤਾਂ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ। ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਬੁਲਾਉਂਦੇ। ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਬੁਲਾਉਂਦੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜੇ ਵੈਰੀ। ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਤਾਤਾ ਗੁਰੂ ਤੇਗ ਬਹਾਦਰ, ਕਹਿੰਦੇ ਜਿਹਨੂੰ ਹਿੰਦ ਦੀ ਚਾਦਰ। ਦਿੱਲੀ ਜਾ ਸੀਸ ਵਾਰਿਆ, ਪੰਡਤਾਂ ਦਾ ਦੇਖ ਨਰਾਦਰ। ਸਤਿਗੁਰ ਜੋ ਪਾਏ ਪੂਰਨੇ, ਉਹੀਓ ਅੱਜ ਪੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।